ਜ਼ਿੰਦਗੀ ਭਰ ਚੇਤੇ ਰੱਖਣਾ, ਕਿਸੇ ਕੋਲ ਪੁੱਛਣਾ ਨਾ। ਪ੍ਰਭੂ ਦਾ ਆਨੰਦ ਪ੍ਰਾਪਤ ਕਰਨਾ ਹੈ, ਰਸਨਾ ਨਾਲ ਹਿਰਦਾ ਜੋੜ ਦੋ ਬਸ। ਪਦਾਰਥ ਨੂੰ ਸਮਝਣਾ ਹੈ, ਅੱਖ ਨਾਲ ਬੁੱਧ ਜੋੜੇ ਬਿਨਾਂ ਨਹੀਂ ਸਮਝ ਸਕਾਂਗੇ। ਨਾਮ ਦਾ ਰਸ ਮਾਣਨਾ ਹੈ, ਰਸਨਾ ਨਾਲ ਹਿਰਦੇ ਨੂੰ ਜੋੜੇ ਬਿਨਾਂ ਖੇਡ ਨਹੀਂ ਬਣੇਗੀ। ਜਦ ਜ਼ਬਾਨ ਪਾਠ ਕਰੇ, ਉਹਦੇ 'ਚ ਹਿਰਦਾ ਪੂਰਾ ਹੋਵੇ, ਭਾਵੁਕਤਾ ਪੂਰੀ ਹੋਵੇ। ਭਾਵੇਂ ਥੋੜਾ ਪਾਠ ਕਰ, ਕਈ ਮਿਲਦੇ ਨੇ ਤਿੰਨ ਪਾਠ ਕੀਤੇ ਨੇ ਅੱਜ ਸੁਖਮਨੀ ਸਾਹਿਬ ਦੇ, ਮੈਨੂੰ ਕਹਿਣਾ ਪੈਂਦਾ ਇੱਕ ਪੰਕਤੀ ਦੀ ਛਾਪ ਤੇਰੇ ਮਸਤਕ ਤੇ ਨਹੀਂ ਹੈ। ਇੱਕ ਅਸ਼ਟਪਦੀ ਕਰ, ਪਰ ਜਦ ਰਸਨਾ ਨਾਲ ਗਾਇਨ ਕਰੇ ਅਸ਼ਟਪਦੀ ਨੂੰ, ਆਪਣੀ ਭਾਵੁਕਤਾ ਪੂਰੀ ਜੋੜ ਦੇ, ਪੂਰੀ ਜੋੜ ਦੇ, ਇੱਕ ਅਸ਼ਟਪਦੀ ਖੇਡ ਬਣਾ ਦੇਗੀ। ਕਿਨ ਕਾ ਏਕ ਜਿਸ ਜੀ ਵਸਾਵੇ, ਤਾਂ ਕੀ ਮਹਿਮਾ ਗਨੀ ਨਾ ਆਵੇ।